ਗੋਡ, ਠੰਡ ਦਾ ਆਨੰਦ ਮਾਣਦੇ ਹੋਏ ਪ੍ਰਭ ਨੂਰ ਕੌਰ ਖੋਸਾ ਤੇ ਨਾਲ ਏਕਮ ਕੌਰ ਖੋਸਾ, ਨਾਲ ਹਰਲੀਨ ਕੌਰ ਮੰਡ। ਲੱਤਾਂ ਨੂੰ ਠੰਡ ਨਾ ਹੀ ਲੱਗਦੀ ਹੋਈ ਹਰਲੀਨ ਕੌਰ ਤੇ ਨਾਲ ਦਸਤਾਨੇ ਪ੍ਰਭ ਹੋਣੀ ਜ਼ਿਆਦਾ ਠੰਡ ਮਾਣਦੇ ਹੋਏ। ਆ ਟੋਪੀ ਕਿੰਨੂੰ ਪੁੱਛ ਕੇ ਪਾਲੀ ਮੇਰੀ?
ਮੈਨੂੰ ਲੱਭੀ ਪਾਪਾ ਜੀ।
ਐਦਾਂ ਨਹੀਂ ਚੱਲਣੀਆਂ ਚੀਜ਼ਾਂ। ਬੈਕ ਮਾਈ ਟੋਪੀ, ਖਮੀ ਇਹ ਟੋਪੀ।
ਮੈਂ ਨਹੀਂ ਦੇਣੀ ਹੁਣ, ਮੈਨੂੰ ਲੱਭੀ ਆ, ਮੈਂ ਲੱਭੀ ਆ ਤੇ ਮੰਮੀ ਤੁਹਾਨੂੰ ਮਿਲ।
ਹੂੰ ਗੁੱਡ ਮਾਰਨਿੰਗ। ਉੱਠ ਪੂ ਆਪੇ ਜ਼ੋਰ ਨਾਲ ਕਹਿ।
ਚੀਕ ਮਾਰ।
ਹਾਂ, ਨਹੀਂ ਨਹੀਂ, ਇੱਕ ਚੀਜ਼ ਠੋਕ ਦੇ। ਨਹੀਂ ਨੋ
ਤੂੰ ਵੀ ਚੀਕ ਮਾਰ ਠੀਕ ਹੈ।
ਨਹੀਂ ਨਹੀਂ, ਇਹ ਕੀ ਫੈਸ਼ਨ ਆ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਇਹ ਮੇਰੀ ਭੈਣ ਆ ਜੀ, ਬਹੁਤ ਹੀ ਪਤਲੀ ਆ ਦਿਨੋਂ ਦਿਨ ਵਿਚਾਰੀ। ਸਾਨੂੰ ਅੱਜ ਮੈਨੂੰ ਸਵੇਰੇ ਭੁਲੇਖਾ ਪੈ ਗਿਆ ਆ, ਜਿੱਦਾਂ ਮੈਨੂੰ ਕੋਈ ਕੋਲ ਦੀ ਲੰਘ ਗਿਆ, ਪਰ ਪਤਾ ਨਹੀਂ ਲੱਗਾ ਕੌਣ ਲੱਗਿਆ। ਇੰਨਾ ਜ਼ਿਆਦਾ ਪਤਲੀ ਹੋ ਗਈ ਆ। ਦੇਖੋ ਜੀ, ਕੈਮਰੇ ਦੇ ਵਿੱਚ ਮੇਰੀਆਂ ਤਿੰਨੇ ਭੈਣਾਂ ਦੇ ਪ੍ਰੋਬਲਮ ਆ। ਇਹਨਾਂ ਨੂੰ ਨੱਕ ਵਿੰਗੇ ਆਉਂਦੀ ਜੀ ਇਹਨਾਂ ਦੇ। ਤੇ ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ ਕਹਿਣਾ ਚਾਹੁੰਦੀ ਮੈਂ।
ਤੁਸੀਂ ਆਪਦੇ ਬੁਟੀਕ ਬਾਰੇ ਕੁਝ ਕਹਿਣਾ ਚਾਹੋ? ਹੁਣੇ ਵੇਖੋ ਚਾਰ ਸ਼ਬਦ ਆਉਣਗੇ ਬਾਹਰ। ਕੀ ਕਹਿਣਾ ਚਾਹੋਗੇ?
ਪਹਿਲਾਂ ਤੂੰ ਸਾਡੀ ਵੀਡੀਓ ਐਡਿਟ ਕਰਕੇ ਦੇ।
ਫਿਰ ਉਹ ਵੀਡੀਓ ਨੂੰ ਪੋਸਟ ਕੀਤਾ ਜਾਵੇ। ਬਹੁਤ ਹੀ ਸੋਹਣੇ ਰੰਗ ਦਾ ਇਹਨਾਂ ਨੇ ਸੂਟ ਬਣਾਇਆ।
ਹਾਂ,
ਕਿਹੜੇ ਕਲਰ ਦਾ?
ਗ੍ਰੀਨ ਕਲਰ ਦਾ, ਬਾਟਲ ਗ੍ਰੀਨ ਦਾ।
ਅੱਛਾ, ਕਿਹੜਾ ਗ੍ਰੀਨ?
ਤੇ ਤੁਸੀਂ ਸਾਡੇ ਮਨਪਸੰਦ ਬਾਟਲ ਗ੍ਰੀਨ।
ਇਹ ਸਿੱਖਿਆ ਕਿੱਥੋਂ ਆਪਾਂ?
ਜਿੱਥੋਂ ਤੂੰ ਸਿੱਖਿਆ।
ਮੈਨੂੰ ਤੇ ਨਹੀਂ ਪਤਾ ਸੀ spelling. So good morning, have a nice day. ਕਹਿ good morning.
Good morning, have a nice day.
Thank you, welcome.
Thank you, welcome. ਜਵਾਕ ਵੇ।
ਬੈਠੀ ਆ ਇੱਥੇ, ਕੋਈ ਕਰ ਲਈਏ ਕੰਮ ਧੰਦਾ।
ਮੈਂ ਬੈਠੀ, ਮੈਂ ਤੁਹਾਨੂੰ ਇਹ ਨਹੀਂ ਪਈ ਆ ਵੀ ਕੀ ਤੁਸੀਂ ਕਰਦੇ ਤੇ ਕੀ ਨਹੀਂ ਕਰਦੇ।
ਉਹ ਬੈੱਡ ਖੋਲ ਲੈਣਗੇ ਸ਼ਾਮਾਂ ਤਾਈਂ, ਦੋ ਮਿੰਟ ਤਾਂ ਬਹੁਤ ਆ। ਜੈਲਾ ਪ੍ਰਧਾਨ ਤੇ ਦਰਸ਼ਨ ਚੱਕ ਵਾਲਾ। ਲੈ ਆ ਨਹੀਂ ਇੱਕ ਲੱਗਦਾ
ਐਵੇਂ ਪੰਗੇ ਤੂੰ ਪਾਏ, ਉੱਤੋਂ ਕਿਹਾ ਉੱਤੋਂ ਖੋਲ ਕੇ ਪਾ ਦਿਆ ਕਰੀਏ।
ਭਾਈ ਤਾਂ ਦੋ ਤਿੰਨ ਵਾਰੀ ਅਸੀਂ ਤਾਂ ਪੰਜ ਲੀਟਰ ਤੇਲ ਲੰਘਾਦਾ, ਤੂੰ ਲੀਟਰ ਨਹੀਂ ਲੰਘਾਇਆ ਜੇ ਇਦਾਂ ਨਹੀਂ।
ਉਹ ਤੂੰ ਚੱਕੀ ਕਿੱਧਰ ਲੈ ਜਾਣਾ? ਫੇਰ ਟੇਢਾ ਕਰਾਤਾ ਜੀ। ਹਟ ਜਾ ਤੂੰ ਹੁਣ। ਉਹਨਾਂ ਚੱਕੀ ਤਾਂ ਨੂੰ।
ਅਜੇ ਵੀ ਢੱਕਣ ਲੱਗਾ ਨਾ, ਮਾਲ ਘੱਟ। ਹੁਣ ਸਹੀ ਆ ਜਮਾ ਕਰ। ਘੁਮਾ ਦੇ, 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 ਘੁਮਾ ਦੇ।
ਉਹ ਤਾਂ ਚੱਕੀ ਜਾਣਾ।
ਵੈਰੀ ਗੁੱਡ। ਲੱਗੀ ਲੱਗੀ ਲੱਗੀ, ਆਓ ਚੈੱਕ ਲੱਗੀ। ਮਿੱਤਰੋ,
ਰੌਲੀ ਜਾ ਜੀ ਨੂੰ ਸੱਦ ਲਿਆ ਤੇ ਘੋਲ ਕਰਾਈ ਆ।
ਕਰਤਾ ਟਰਾਲੀ ਨੀਲੀ ਨੂੰ ਅੱਜ ਹਰੀ ਹਰੀ ਕਰਤੀ ਹਰੀ ਅੱਜ। ਇੱਧਰ ਹਰੀ ਹੋ ਗਈ ਤੇ ਇੱਥੋਂ ਸਾਡੇ ਘਰ ਦਾ ਤੁਹਾਨੂੰ ਹਿਸਾਬ ਕਿਤਾਬ ਪਤਾ ਲੱਗ ਜੂ ਕਿਵੇਂ ਬਣਦਾ ਪਿਆ। ਆਓ ਜਾਂਦਾ ਜੀ ਇੱਧਰ ਆਵੇ। ਕਿਉਂ
ਪਹਿਲਾਂ ਲੜ ਕੇ ਤੇ
ਥੱਕ ਗਏ ਮੈਡਮ? ਪਹਿਲਾਂ ਦੋਵੇਂ ਲੜ ਕੇ ਹਟੇ ਨਾ ਇਹ, ਤੇ ਹੁਣ ਦੋਵੇਂ ਇਕੱਠੇ ਬੈਠੇ ਭੋਲੂ ਭਲਵਾਨ। ਥੱਕ ਗਏ ਜੀ ਦੋਵੇਂ? ਹੈਂ, ਬੱਸ ਹੋ ਗਈ ਤੇ ਉਹਦੀ ਸਕੂਟਰੀ ਤੇ ਆਇਆ ਇੰਨਾ ਕੁ।
ਇੱਥੋਂ ਇਧਰੋਂ ਇਹ ਉੱਥੇ ਤੁਰ ਕੇ ਆਈ ਆ ਤਾਰਾਂ ਕੋਲ।
ਸਾਹ ਨਹੀਂ ਰਲਦਾ ਨਾਲ।
ਤੇ ਰੱਖੀ ਆ।
ਹੈ ਬਰੀਡੀ ਉਹ ਗ੍ਰਾਈਂਡਰ ਮਾਰਿਆ ਸੀ ਨਾ ਕਾਲੇ ਚ। ਏ ਲੱਕ ਬਹੁਤ ਦੁਖਦਾ ਮੇਰਾ।
ਬੜਾ ਝੂਟਣਾ ਹੈ।
ਏ ਹੂੰ ਝੂਟ ਝੂਟ ਕੇ ਤਾਂ ਪੰਜ ਫੁੱਟ ਅੱਠ ਇੰਚ ਕੱਦ ਕਰ ਲਿਆ ਤੁਸੀਂ ਤੇ। ਹੂੰ ਹੂੰ ਉਹੀ ਤਾਂ ਗੱਲ ਆ। ਲਓ ਵੀ ਟਰਾਲੀ ਆਪਣੀ ਸੰਧੂਆਂ ਦੀ ਹੁਣ ਇਸ ਟਾਈਮ ਤਿਆਰ ਆ, ਬਾ ਗ੍ਰਾਈਂਡਰ ਗਰੂੰਡਰ ਮਾਰ ਕੇ ਨਵਾਂ ਰੰਗ ਕਰਕੇ। ਤੇਰਾ ਨਾਂ ਲਿਖ ਦਈਏ ਟਰਾਲੀ ਤੇ? ਹੈ ਨਹੀਂ, ਉਹਨਾਂ ਦਾ ਲਿਖਾਂਗੇ ਟਿੱਡੀਆਂ ਦਾ ਨਾਂ ਤਿੰਨਾਂ ਦਾ,
ਇਹ ਕੀ ਸੀ?
ਉਹਨਾਂ ਟਿੱਡੀਆਂ ਦਾ ਲਿਖਾਂਗੇ। ਲੈ ਵੀ ਜੁਵੀ ਦੇ ਵਾਲ ਸਵਾਰ ਤੇ ਹੀ ਵਿਖਾਈ ਓਏ, ਇੱਧਰ ਨੂੰ ਸਿਰ ਕਰੀ। ਚੈੱਕ ਵੀ ਇਹ ਆਹ ਹੀ ਆਂਦਾ ਹੀ ਚੋਬਰ ਨੇ ਰੱਖ ਲਈ ਸਿਰ ਤੇ ਤੇ ਬਸ ਹੁਣ ਨਹੀਂ ਦੱਬਦੇ, ਹੁਣ ਜਿੱਥੇ ਮਰਜ਼ੀ ਲੈ ਜਾਓਗੇ ਕਿ ਨਹੀਂ। ਹਾਂ ਹੱਥ ਵੀ ਛੱਡ ਦੇ, ਇਹਨੂੰ ਕਹਿੰਦੇ ਬੈਲੈਂਸ। ਇਹ ਹੋਤਾ ਹੈ ਬੋਡੀ ਕਾ ਬੈਲੈਂਸ। ਐ ਕਿਉਂ ਜਾਂਦੀ ਟੌਰ ਨਾ ਬੋਰੀ ਸੱਠ ਸੱਤਰ ਕਿਲੋ ਦੀ। ਮੋਟੇ ਹੋਣੀ ਲੱਗੇ ਹੋਏ ਬਸ ਰੰਗ ਦਾ ਵੈਰ। ਲੈ ਤੋਬਾ ਤੋਬਾ, ਆਹ ਹੀ ਮਾਰਿਆ ਹੀ ਰੰਗ ਸਾਰਾ ਭੈਣ ਨੀਟ ਐਂਡ ਕਲੀਨ ਮਾਰਿਆ। ਤੇ ਆਹ ਭਾਜੀ ਹੋਣੀ ਵੇਖ ਲਓ ਜੀ, ਵੈਰ ਹੀ ਪੈ ਗਏ ਆ। ਮਾਮਾ ਐਦਾਂ ਤੇ ਨਿਬੜਦਾ ਕੁਛ।
ਬੰਦ ਹੀ ਆ ਆਵੇ ਨਾ।
ਦਾ ਸਬਰ ਹੁੰਦਾ ਵਾ।
ਹਾਂਜੀ,
ਜਦੋਂ ਬੰਦੇ ਨੇ ਸਬਰ ਕਰ ਲਿਆ, ਜੇ ਆਪਾਂ ਮੰਨ ਕੇ ਚਲੋ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਜਾਂਦੇ, ਸਬਰ ਕਰ ਲਿਆ ਤੇ ਉਹਦੇ ਤੇ ਰੱਜ ਵਾ। ਜੇ ਨਹੀਂ ਰੱਜ ਹੈਗਾ ਤੇ ਭਲਾ ਲੱਖ ਰੁਪਈਆ ਕਮਾ ਕੇ ਲਿਆ ਤਾਂ ਵੀ ਨਹੀਂ ਰੱਜ ਹੈਗਾ।
ਰੱਜ ਹੈਗਾ। ਗੱਲ ਇਹ ਆ, ਇਹ ਤਾਂ ਸਬਰ ਦੀ ਆ। ਉਹ ਵੇਖ ਹੀ ਸਕਦੇ ਆ ਤੁਸੀਂ, ਵਾਕਈ ਸਹੀ ਗੱਲ ਆ। ਜੱਬਲ ਪੁੱਤ ਨਾ ਚੰਮੇ ਜੰਮੇ ਧੀ ਇੰਨੀ ਚੰਗੀ, ਤੇ ਉਧਰ ਵੇਰ ਰੂੜੀ ਚ ਫਸਾਈ ਫਿਰਦਾ ਸਕੂਟਰੀ। ਹੁਣ ਆ ਕਿੱਧਰ ਧੱਕਤੀ ਸਕੂਟਰੀ, ਲੈ ਗਿਆ ਲੈ ਗਿਆ। ਉਹ ਵੇ ਕਿੱਧਰ ਰੂੜੀਆਂ ਦਾ ਨੀ ਟਮਾਟ ਪੂਗਲ ਗਿਆ। ਉਹ ਵੇਖ ਕਿ ਗੁਰਦੀਪ ਮਗਰ ਪਹੁੰਚੇ, ਚੱਕ ਚੱਕ ਤੁਰਦੀ ਹੁਣ, ਪਹੁੰਚ ਚੱਕ ਚੱਕ ਕੇ ਉਹ ਵੇ ਜਾਂਦੀ ਹੁਣ ਮੇਲਦੀ। ਵੇਖ ਕਿਉਂ ਰੂੜੀਆਂ ਦੇ ਉੱਤੇ ਠੂ ਠੂ ਕਰਦੀਆਂ। ਆ ਲੈ ਕੁਛ ਬੋਲ ਰਹੀ ਏ।
ਗਿਲਾ ਸ਼ਿਕਵਾ, ਕੋਈ ਗੁੱਸੇ ਗਿਲੇ ਕੁਛ ਨਹੀਂ ਹੁੰਦੇ। ਅਸੀਂ ਨਿੱਕੀ ਨਿੱਕੀ ਗੱਲ 'ਤੇ ਵੀ ਲੜਦੇ ਹਾਂ ਨਾ ਅਤੇ ਮਿੰਟ 'ਚ ਮੰਨ ਜਾਂਦੇ, ਸਾਨੂੰ ਕਿਸੇ ਤੀਜੇ ਬੰਦੇ ਦੀ ਲੋੜ ਨਹੀਂ ਪੈਂਦੀ। ਪਰ ਜਿੱਦਾਂ ਹੀ ਸਾਡੇ ਵਿਆਹ ਹੋ ਜਾਂਦੇ ਨੇ, ਜਿੱਦਾਂ ਹੀ ਅਸੀਂ ਆਪਦੇ ਘਰ ਵਾਲੀਆਂ ਬਣ ਜਾਂਦੀਆਂ ਨੇ, ਅਸੀਂ ਸਕੀਆਂ ਭੈਣਾਂ ਤੋਂ ਸ਼ਰੀਕਣੀਆਂ ਬਣ ਜਾਂਦੀਆਂ। ਉਸ ਘਰ 'ਚ ਜਾ ਕੇ ਸਾਡੇ 'ਚ ਮੈਂ ਆ ਜਾਂਦੀ ਆ, ਆਹ ਚੀਜ਼ ਮੇਰੀ, ਉਹ ਚੀਜ਼ ਤੇਰੀ। ਪੇਕੇ ਘਰ ਇਹ ਚੀਜ਼ਾਂ ਕਦੇ ਨਹੀਂ ਹੁੰਦੀਆਂ। ਬਹੁਤ ਇਹ ਚੀਜ਼ਾਂ ਹੋਣ ਲੱਗ ਜਾਂਦੀ ਆ ਕਿ ਮੈਂ ਇਸ ਚੀਜ਼ ਨਾਲ ਵੈਸੇ ਐਗਰੀ ਨਹੀਂ ਕਰਦੀ ਹੈਗੀ। ਮੈਂ ਕਿਸੇ ਨੇ ਮੈਨੂੰ ਲਾਈਫ 'ਚ ਇੱਕ ਗੱਲ ਕਹੀ ਸੀ ਕਿ ਤੇਰਾ ਤੇਰੇ ਦਿਓਰਾਂ ਨਾਲ ਸ਼ਰੀਕੇ ਦਾ ਸੌਦਾ, ਪਰ ਮੈਂ ਕਿਹਾ ਸੀ ਨਹੀਂ, ਇਹ ਮੇਰੀ ਸੋਚ ਦਾ ਸੌਦਾ ਹੈ। ਸ਼ਰੀਕੇ ਬਾਜ਼ੀਆਂ ਇਹ ਸਾਰੀਆਂ ਸਾਡੇ ਮਨ ਦੇ ਖਿਆਲ ਹੁੰਦੇ ਆ। ਜਿਵੇਂ ਮੇਰੇ ਘਰ ਮੇਰੇ ਦੋ ਭਰਾ ਰਹਿੰਦੇ ਨੇ, ਉਸੇ ਤਰ੍ਹਾਂ ਇਹ ਮੇਰੇ ਦੋ ਭਰਾ ਨੇ। ਇਸ ਘਰ 'ਚ ਆਉਣ ਵਾਲੀਆਂ ਦਰਾਣੀਆਂ ਮੇਰੀਆਂ ਉਹ ਦੋ ਭੈਣਾਂ ਹੋਣਗੀਆਂ। ਮੈਂ ਉਹਨਾਂ ਦੇ ਨਾਲ ਸ਼ਰੀਕੇ ਵਾਲਾ ਸੌਦਾ ਕਿਉਂ ਰੱਖੂੰਗੀ? ਮੈਨੂੰ ਲੱਗਦਾ ਕਿ ਜਿਹੜਾ ਸ਼ਰੀਕੇ ਦਾ ਸੌਦਾ ਨਾ ਤੁਹਾਡਾ ਉਦੋਂ ਬਣਦਾ ਜਦੋਂ ਤੁਹਾਡੇ ਮਨ 'ਚ ਇਹ ਚੀਜ਼ ਵੜ ਜਾਂਦੀ ਆ ਕਿ ਅਸੀਂ ਭੈਣਾਂ ਨਾ ਹੋ ਕੇ ਦਰਾਣੀਆਂ ਜਠਾਣੀਆਂ। ਅਤੇ ਜਦੋਂ ਦਰਾਣੀਆਂ ਜਠਾਣੀਆਂ ਬਣ ਜਾਂਦੀਆਂ ਤਾਂ ਫਿਰ ਜਿਹੜੇ ਚੰਗੇ ਭਲੇ ਰਿਸ਼ਤੇ ਉਹਨਾਂ 'ਚ ਵੀ ਪੂਰੀ ਤਰ੍ਹਾਂ ਜ਼ਹਿਰ ਘੁਲ ਜਾਂਦਾ।
ਇਹੀ ਅਸੀਂ ਜਦੋਂ ਮਾਂ ਪਿਓ ਦੇ ਘਰ ਹੁੰਦੇ ਹਾਂ, ਅਸੀਂ ਇੱਕ ਛੋਟੀ ਛੋਟੀ ਇੱਕ ਦੂਜੇ ਦੇ ਕੱਪੜੇ ਪਾਉਣ ਪਿੱਛੇ, ਇੱਕ ਦੂਜੇ ਦੇ ਨਾਲ ਗੱਲਾਂ ਸਾਂਝੀਆਂ ਕਰਨ ਲੱਗੇ ਇੱਕ ਪਲ ਵੀ ਨਹੀਂ ਸੋਚਦੇ। ਉਸ ਵੇਲੇ ਜੇ ਸਾਡਾ ਮਾਂ ਪਿਓ ਆ ਕੇ ਸਾਡੇ ਵਿੱਚ ਦਖਲ ਅੰਦਾਜ਼ੀ ਕਰਦਾ ਨਾ, ਸਾਨੂੰ ਬੜਾ ਬੁਰਾ ਲੱਗਦਾ ਕਿ ਸਾਡੇ ਮਾਂ ਪਿਓ ਨੂੰ ਸਾਡੇ ਵਿੱਚ ਆ ਕੇ ਸਾਡੀ ਸੁਲ੍ਹਾ ਸਫਾਈ ਕਰਾਉਣੀ ਪੈਂਦੀ। ਪਰ ਵਿਆਹ ਤੋਂ ਬਾਅਦ ਕੀ ਹੁੰਦਾ, ਜਦੋਂ ਅਸੀਂ ਆਪਸ 'ਚ ਲੜਦੇ ਹਾਂ ਨਾ, ਤਾਂ ਅਸੀਂ ਵੇਟ ਕਰਦੇ ਕਦੋਂ ਕੋਈ ਤੀਜਾ ਬੰਦਾ ਸਾਡੇ ਘਰ 'ਚ ਆਊਗਾ, ਆ ਕੇ ਸਾਡੀ ਸੁਲ੍ਹਾ ਸਫਾਈ ਕਰਾਊਗਾ। ਬਈ ਇੱਦਾਂ ਕਿਉਂ? ਮੈਂ ਇਸ ਚੀਜ਼ ਨੂੰ ਬਹੁਤ ਗਹਿਰਾਈ ਦੇ ਨਾਲ ਮਤਲਬ ਕਿ ਆਪਣੇ ਘਰ 'ਚ ਅਪਲਾਈ ਕੀਤਾ ਹੋਇਆ। ਅਸੀਂ ਤਿੰਨ ਦਰਾਣੀ ਜਠਾਣੀਆਂ, ਸਾਡੇ 'ਚ ਲੜਾਈਆਂ ਝਗੜੇ ਬਹੁਤ ਕੁਛ ਹੁੰਦਾ, ਬਹੁਤ ਕੁਛ ਹੁੰਦਾ, ਕਿਉਂਕਿ ਇਹ ਹੋ ਹੀ ਨਹੀਂ ਸਕਦਾ ਜਿਹੜੇ ਘਰ 'ਚ ਤਿੰਨ ਭਾਂਡੇ ਹੋਣਗੇ ਉਹ ਠਹਿਕਣਗੇ ਨਹੀਂ। ਠਹਿਕਦੇ ਆ, ਲਾਜ਼ਮੀ ਆ। ਇਹ ਦਿਖਾਵਾ ਕਿ ਅਸੀਂ ਬਹੁਤ ਖੁਸ਼ ਰਹਿੰਦੇ ਹਾਂ, ਅਸੀਂ ਮਿਲ ਵਰਤ ਕੇ ਰਹਿੰਦੇ, ਸਾਰੇ ਲੜਦੇ ਘੁਲਦੇ। ਪਰ ਇੱਕ ਚੀਜ਼ ਦਾ ਅਸੂਲ ਜ਼ਰੂਰ ਸਾਡੇ ਘਰ 'ਚ ਬਣਾਇਆ, ਗਿਲਾ ਸ਼ਿਕਵਾ ਚਾਹੇ ਜਿੱਡਾ ਮਰਜ਼ੀ ਹੋਵੇ, ਬਹਿ ਕੇ ਇੱਕ ਦੂਜੇ ਨਾਲ ਗੱਲ ਕਰਨੀ ਆ, ਤੈਨੂੰ ਕੀ ਪ੍ਰੋਬਲਮ ਆ, ਇੱਕ ਦੂਜੇ ਨਾਲ ਮੂੰਹ ਵੱਟ ਕੇ ਨਹੀਂ ਫਿਰਨਾ। ਅੱਜ ਵੀ ਚਾਹੇ ਮੈਂ ਉਸ ਘਰ ਦੀ ਵੱਡੀ ਨੂੰਹ ਹੋਵਾਂ, ਚਾਹੇ ਮੈਂ ਆਪਦੇ ਪੇਕੇ ਘਰ ਵੱਡੀ ਧੀ ਹਾਂ, ਭੈਣਾਂ ਭਰਾਵਾਂ ਦੇ ਨਾਲ ਵੀ ਲੜਾਈਆਂ ਝਗੜੇ ਹੁੰਦੇ ਆ, ਬਹਿਸਬਾਜ਼ੀਆਂ ਹੁੰਦੀਆਂ, ਦਿਓਰਾਂ ਨਾਲ ਹੁੰਦੇ, ਦਰਾਣੀਆਂ ਨਾਲ ਹੁੰਦੇ ਬਹੁਤ, ਕਿਉਂਕਿ ਹਰੇਕ ਬੰਦੇ ਦੀ ਆਪਣੀ ਸੋਚ, ਆਪਣੀ ਸਮਝ ਹੁੰਦੀ ਹੈ, ਅਸੀਂ ਉਸ ਚੀਜ਼ ਨੂੰ ਨਹੀਂ ਬਦਲ ਸਕਦੇ। ਕਈ ਵਾਰ ਤੁਸੀਂ ਕਈ ਤਾਂ ਸਿੱਧੇ ਤਰੀਕੇ ਨਾਲ ਗੱਲ ਹੁੰਦੀ ਹੈ, ਪਰ ਸਾਹਮਣੇ ਵਾਲਾ ਉਹਨੂੰ ਉਲਟਾ ਸਮਝ ਕੇ ਬੈਠ ਜਾਂਦਾ। ਪਰ ਜੇ ਅਸੀਂ ਪੇਕੇ ਘਰ ਆਪਦੇ ਮਾਂ ਪਿਓ ਦੀ ਦਖਲ ਅੰਦਾਜ਼ੀ ਆਪਦੇ ਰਿਸ਼ਤਿਆਂ ਵਿੱਚ ਨਹੀਂ ਚਾਹੁੰਦੇ ਕਿ ਸਾਨੂੰ ਸਾਡੀ ਸੁਲ੍ਹਾ ਸਫਾਈ ਉਹ ਕਰਾਉਣ, ਤਾਂ ਫਿਰ ਸਹੁਰੇ ਜਾ ਕੇ ਵੀ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ।
ਪਿਛਲੇ ਦਸ ਮਿੰਟਾਂ ਟਰਾਲੀ ਬੈਗ ਲਾਉਂਦੇ ਆ ਇੱਥੇ, ਤੇ ਅਜੇ ਤੱਕ ਲੱਗੀ ਨੀ ਗੀ ਜਿੱਥੇ ਲੱਗਣੀ ਚਾਹੀਦੀ ਆ। ਉਹ ਲਾ ਦੇਗਾ, ਇੱਥੇ ਨਹੀਂ ਲੱਗਣੀ। ਗਾਂ ਲਿਆ ਟਰੈਕਟਰ, ਲਿਆ ਲਿਆ ਗਾਂ, ਉਹ ਜਾਂਦਾ ਈ। ਬ੍ਰੇਕਾਂ ਨੇ ਮੋੜ ਲਾ ਥੋੜੀ ਜੀ। ਪੂਰੇ ਆ ਪਹਿਲੀ ਸਨੈਪਚੈਟ ਇਹਦੀ ਚੈੱਕ ਕਰ ਲਓ, ਕੰਬ ਦੇ ਕੁੰਬ ਦੇ ਨੇ ਲਾਇਆ ਤੇ ਨੇ ਰੰਗ ਵੀ ਪੜਤਾ ਸਾਡੀ ਟਰਾਲੀ ਦਾ। ਹਜੇ ਤਾਂ ਤਾਜ਼ਾ ਰੰਗ ਹੀ ਪੱਟ ਵੀ ਦਿੱਤਾ, ਰੰਗ ਸਾਰਾ ਹੀ ਝਾੜਤਾ ਵੇ। ਸਾਹਿਬ ਅੱਜ ਫੇਰ ਮੂਰੇ ਹੋਏ ਨੇ ਆ ਬਾਲਣ ਲੱਦ ਲੱਦ ਘਰ ਦੀ ਸਫਾਈ ਜੁਵੀ ਹੋਣੀ ਵੀ ਅੱਜ ਲੱਗੇ ਹੋਏ ਨੇ। ਯੋਕੋਹਾਮਾ ਦੀਆਂ ਹੈਪੀ ਦੇ ਮੁੰਡੇ ਸ਼ੁਭਮ ਵੱਲੋਂ ਸਪਾਂਸਰ ਆ। ਇਹ ਕਿੱਧਰ ਲਈ ਜਾਣਾ? ਉਹ ਦੁੱਧ ਰੱਖਿਆ ਨਾ ਉੱਥੇ ਪੁੱਤ? ਨਹੀਂ ਰੱਖਿਆ? ਚੱਲ ਤੋਲਾ ਤੋਲਾ, ਅੱਜ ਪੈਸੇ ਗੇਮ ਲਿਆਉਣੀ, ਕਹਿੰਦਾ ਪੈਸੇ ਕਵਾੜ ਦੇ ਪੂਰੇ ਕਰਕੇ। ਬੱਲੇ ਬੱਲੇ ਜੂਈ, ਦੋ ਕੁਇੰਟਲ ਲੋਹਾ ਚਾਹੀਦਾ, ਦੋ ਕੁਇੰਟਲ। ਚੱਕ ਚੱਕ ਛੇਤੀ ਕਰ ਲਾ ਲੋਹਾ ਪੂਰਾ। ਚੱਲ ਚੱਲ ਮੋਟੇ ਭੜਕਾ ਦੇ। ਚੱਲ ਵੀ ਮੋਟਾ ਲੱਗਣ ਲੱਗਾ ਵੀਰ ਮੇਰਾ, ਤੂੰ ਬਬਲੂ ਇੱਥੇ ਹੀ ਮਰ ਜਾਣਾ ਈ। ਆ ਪਲਾਸਟਿਕ ਚੱਕ ਕੇ ਅੱਡ ਪਾਓ ਜੂ ਵੀ, ਪਲਾਸਟਿਕ ਅੱਡ ਪਾਓ। ਚੱਲ ਚਲਾ।
ਉਹ ਗਿੰਦਰ ਇੱਧਰ ਲਾਉਂਦਾ। ਚੱਲ ਚੱਲ, ਫੜਨਾ ਇਹਨੂੰ, ਭੜਕਾ। ਇਹ ਤੇ ਐਡਾ ਪੀਸ ਹੀ ਆ। ਉਹ ਪਰਲੇ ਦੇ ਦੋ ਹਿੱਸੇ ਕਰਦੇ, ਪਰਲੇ ਦੇ ਕਰਦੇ ਦੋ ਹਿੱਸੇ। ਉਹ ਨਹੀਂ ਨਹੀਂ, ਇਹਦੇ ਕੀ ਦੋ ਕਰਨੇ ਲੈ। ਤੇ ਭੜਕਾ ਭੜਕਾ ਭੜਕਾ। ਜੀ ਨੌਜਵਾਨ ਗੱਭਰੂ ਕਹਿੰਦੇ ਆ ਕਿ ਸਵੇਰੇ ਕਦੇ ਗੰਨਾ, ਕਦੇ ਸਾਰੇ ਮਤਲਬ ਗੈਜਟ ਘਰੇ ਆ ਮੁੰਡੇ ਕੋ, ਸਾਰੇ ਹੀ ਬਣਾਈ ਬੈਠਾ। ਆਓ ਜਾਂਦਾ ਜੀ, ਲੱਕੜਾਂ ਦਾ ਵੈਰੀ ਆ ਵੀਰ। ਕਹਿੰਦੇ ਨੌਜਵਾਨ ਗੱਭਰੂ ਲੱਕੜਾਂ ਦਾ ਵੈਰੀ ਆ। ਆ ਚੱਕ, ਇਹ ਆਓ ਜਾਂਦਾ ਜੀ, ਇਹ ਆਓ ਜਾਂਦਾ ਜੀ, ਵੱਢ ਕੇ ਮਾਰੀ। ਇਹ ਇਹ ਆ ਡਨ ਕਰ ਦਿਆ ਗਿਆ, ਵੁਡਨ ਵਰਕ ਡਨ। ਆਓ ਚੱਕ, ਪੈਰਾਂ ਨੂੰ ਨਾ ਲਿਆਇਆ ਕਰ।